ਹੈਲੋ ਐਵਰੀਵਨ, ਕਿੱਦਾਂ ਹੋ ਤੁਸੀਂ ਸਾਰੇ? ਸਭ ਤੋਂ ਪਹਿਲਾਂ ਤਾਂ ਰਾਧੇ ਰਾਧੇ ਸਾਰਿਆਂ ਨੂੰ। ਤੇ ਅੱਜ ਦੇ vlog ਦੀ ਸ਼ੁਰੂਆਤ ਹੋ ਰਹੀ ਹੈ, ਇਹ ਸ਼ਾਮ ਦੇ ਵੱਜ ਰਹੇ ਨੇ 5 ਵਜੇ, 5 ਵੱਜ ਰਹੇ ਨੇ ਤੇ ਮੈਂ ਇੱਥੇ ਚਾਹ ਬਣਾ ਰਹੀ ਹਾਂ। ਤੇ ਗਰਮੀ ਬਹੁਤ ਜ਼ਿਆਦਾ ਹੈ। ਇੱਥੇ ਮੈਂ ਬਾਹਰ ਆਈ ਸੀ, ਬਾਹਰ ਮੈਂ ਦੇਖਿਆ ਕਿ ਜਿਹੜਾ ਕੜ੍ਹੀ ਪੱਤੇ ਦਾ ਪੇੜ ਹੈ ਉਹ ਲਗਾਇਆ ਮੈਂ, ਗਮਲੇ ਦੇ ਵਿੱਚ ਹੀ ਲਗਾਇਆ ਸੀ, ਛੋਟਾ ਜਿਹਾ ਪੌਦਾ ਲਗਾਇਆ ਸੀ, ਲੇਕਿਨ ਉਹ ਦੇਖੋ ਕਿੰਨਾ ਜ਼ਿਆਦਾ ਵਧੀਆ ਬਣ ਕੇ ਮਤਲਬ ਕਿ ਇੱਕ ਗਰੋ ਹੋਇਆ। ਤੇ ਨਾਲ ਹੀ ਮੈਂ ਦੇਖਿਆ ਕਿ ਬਹੁਤ ਜ਼ਿਆਦਾ ਗਰਮੀ, ਬਹੁਤ ਬੱਦਲ ਜਿਹੇ ਆਏ ਸੀ, ਲੇਕਿਨ ਬਾਰਿਸ਼ ਦਾ ਕੋਈ ਆਸਾਰ ਨਜ਼ਰ ਹੀ ਨਹੀਂ ਆ ਰਿਹਾ ਸੀ। ਸੋ ਇੱਥੇ ਮੇਰੀ ਜਿਹੜੀ ਚਾਹ ਹੈ ਉਹ ਬਣ ਕੇ ਰੈਡੀ ਹੋ ਗਈ ਤੇ ਬੱਚੇ ਜਿਹੜੇ ਨੇ ਉਹ ਸੋ ਰਹੇ ਨੇ। ਬੇਟਾ ਅੱਜ ਸਕੂਲ ਗਿਆ ਨਹੀਂ ਸੀ ਕਿਉਂਕਿ ਉਹਦੀ ਤਬੀਅਤ ਥੋੜ੍ਹਾ ਠੀਕ ਨਹੀਂ ਸੀ, ਕਫ ਕੋਲਡ ਹੋ ਰਿਹਾ ਹੈ, ਮੌਸਮ ਚੇਂਜ ਹੋਣ ਕਰਕੇ ਨਾ ਮਤਲਬ ਥੋੜ੍ਹਾ ਬੱਚਿਆਂ ਨੂੰ ਜਿਸ ਤਰ੍ਹਾਂ ਹੋ ਹੀ ਜਾਂਦਾ ਹੈ, ਤੇ ਇਸ ਕਰਕੇ ਫਿਰ ਉਹਨੂੰ ਮੈਂ ਸਕੂਲ ਨਹੀਂ ਭੇਜਿਆ ਤੇ ਬੇਟੀ ਮੇਰੀ ਉਹ ਵੀ ਸੋ ਰਹੀ ਸੀ। ਇਸ ਲਈ ਅੱਜ ਟਾਈਮ ਮਿਲ ਗਿਆ ਵੀ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਮਤਲਬ ਕਿ ਅਪਲੋਡ ਕੀਤੀ ਜਾਵੇ, ਕਿਉਂਕਿ ਕਾਫੀ ਟਾਈਮ ਹੋ ਗਿਆ ਮੈਂ ਕੋਈ vlog ਨਹੀਂ, ਕੋਈ ਲੌਂਗ ਵੀਡੀਓ ਨਹੀਂ ਬਣਾ ਪਾ ਰਹੀ ਸੀ। ਰੀਜ਼ਨ ਇਹੀ ਹੈ ਕਿ ਬੱਚਿਆਂ ਨਾਲ ਥੋੜ੍ਹਾ ਮੁਸ਼ਕਿਲ ਹੋ ਜਾਂਦਾ ਨਾ ਵੀਡੀਓ ਵਗੈਰਾ ਬਣਾਉਣੀ, ਐਡਿਟ ਵਗੈਰਾ ਕਰਨੀ। ਸੋ ਇਸ ਲਈ ਮੈਂ ਸੋਚਿਆ ਕਿ ਚਲੋ ਅੱਜ ਮਤਲਬ ਟਾਈਮ ਹੈ ਤਾਂ ਮਤਲਬ ਮੈਂ ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਅਪਲੋਡ ਕੀਤੀ ਜਾਵੇ। ਤੇ ਇੱਥੇ ਮੇਰੀ ਚਾਹ ਰੈਡੀ ਹੋ ਗਈ ਹੈ। ਗਰਮੀ ਇੰਨੀ ਜ਼ਿਆਦਾ ਹੈ, ਫਿਰ ਮੈਂ ਸੋਚਿਆ, ਮੈਂ ਕਿਹਾ ਅੰਦਰ ਜਾ ਕੇ ਹੀ ਏਸੀ ਦੇ ਵਿੱਚ ਬੈਠ ਕੇ ਚਾਹ ਪੀਂਦੇ ਹਾਂ। ਸੋ ਮੈਂ ਫਿਰ ਰੂਮ ਦੇ ਵਿੱਚ ਚਲੀ ਗਈ ਤੇ ਉੱਥੇ ਜਾ ਕੇ ਫਿਰ ਮੈਂ ਚਾਹ ਪੀਤੀ। ਗਰਮੀ ਇੰਨੀ ਜ਼ਿਆਦਾ, ਦੇਖੋ ਪਸੀਨਾ ਇੰਨਾ ਜ਼ਿਆਦਾ ਆ ਰਿਹਾ ਸੀ ਨਾ, ਫਿਰ ਮੈਂ ਅੰਦਰ ਚਲੀ ਗਈ। ਜਦੋਂ ਮੇਰੀ ਬੇਟੀ ਉੱਠ ਗਈ, ਬੇਟੀ ਨੂੰ ਫਿਰ ਮੈਂ ਬਿਸਕਟ ਵਗੈਰਾ ਦਿੱਤੇ, ਉਹ ਬਿਸਕਟ ਖਾ ਰਹੀ ਸੀ ਨਾਲ ਮਖਾਣੇ, ਫਿਰ ਨਾਲ ਮੈਂ ਚਾਹ ਪੀ ਰਹੀ ਸੀ ਤੇ ਬੇਟਾ ਜਿਹੜਾ ਉਹ ਮੇਰਾ ਸੋ ਰਿਹਾ ਸੀ। ਫਿਰ ਥੋੜ੍ਹੀ ਦੇਰ 'ਚ ਹੀ ਬੇਟਾ ਉੱਠ ਗਿਆ, ਬੇਟੀ ਤਾਂ ਪਹਿਲਾਂ ਹੀ ਉੱਠ ਗਈ ਸੀ। ਫਿਰ ਮੈਂ ਆਪਣੇ ਜਿਹੜੇ ਬਿਛੀਏ ਨੇ ਉਹ ਚੇਂਜ ਕੀਤੇ। ਦੇਖੋ ਇਹ ਮੈਂ ਨਵੇਂ ਲੈ ਕੇ ਆਈ ਸੀ ਤੇ ਇਹ ਮੈਂ ਪਾ ਕੇ ਦੇਖੇ ਤਾਂ ਮੈਨੂੰ ਬਹੁਤ ਸੋਹਣੇ ਲੱਗੇ ਇਹ। ਕਾਫੀ ਟਾਈਮ ਹੋ ਗਿਆ ਸੀ ਇਹਨਾਂ ਨੂੰ ਲੈ ਕੇ ਆਂਦੇ ਤੇ ਫਿਰ ਅੱਜ ਮੈਂ ਪਾ ਕੇ ਦੇਖੇ ਸੀ। ਇਹ ਮੇਰੇ ਪੁਰਾਣੇ ਵਾਲੇ ਨੇ ਜਿਹੜੇ ਮੈਂ ਪਹਿਲਾਂ ਪਾਏ ਹੋਏ ਸੀ। ਮੈਂ ਕਿਹਾ ਚਲੋ ਦੇਖਦੇ ਹਾਂ ਚੇਂਜ ਕਰਕੇ ਕਿਸ ਤਰ੍ਹਾਂ ਦੇ ਲੱਗਦੇ ਨੇ, ਸੋਹਣੇ ਲੱਗ ਰਹੇ ਸੀ। ਸੋ ਇਹਦੇ ਨਾਲ ਹੀ ਮੈਂ ਇਹਦੇ ਵਿੱਚ ਦੇਖ ਰਹੀ ਸੀ, ਇਹ ਜਿਹੜੀ ਪੋਟਲੀ ਹੈ ਨਾ, ਇਹ ਐਕਚੁਅਲੀ ਮੇਰੇ ਜਦੋਂ ਬੇਟਾ ਹੋਇਆ ਸੀ ਨਾ, ਤਾਂ ਨਾਨਕਿਆਂ ਵੱਲੋਂ ਜਿਹੜੇ ਕੰਗਣ ਵਗੈਰਾ ਆਉਂਦੇ ਨੇ ਨਾ ਚਾਂਦੀ ਦੇ, ਉਹ ਆਏ ਸੀ ਤੇ ਉਹਦੇ ਵਿੱਚ ਦੇਖ ਰਹੀ ਸੀ। ਇਹ ਮੇਰੀ ਬੇਟੀ ਦੇ, ਜਦੋਂ ਮੇਰੀ ਬੇਟੀ ਹੋਈ ਸੀ ਤਾਂ ਉਸ ਟਾਈਮ ਇਹ ਕੰਗਣ ਸੀ ਜਿਹੜੇ ਉਹ ਲੈ ਕੇ ਆਏ ਸੀ ਤੇ ਜਿਹੜੀ ਮੇਰੀ ਬੇਟੀ ਨੇ ਪਾਏ ਹੋਏ ਨੇ ਹੁਣ ਘੁੰਗਰੂਆਂ ਵਾਲੇ, ਉਹ ਮੇਰੇ ਬੇਟੇ ਦੇ ਸੀ। ਉਹ ਕਹਿੰਦੀ ਮੈਂ ਪਾਣੇ ਆ, ਇਸ ਲਈ ਮੈਂ ਉਹਦੇ ਪਾ ਤੇ ਸੀ। ਤੇ ਇਹ ਵਾਲੇ ਜਿਹੜੇ ਇਹ ਨਜ਼ਰ ਵਾਲੇ, ਨਜ਼ਰੀਏ ਟਾਈਪ ਜਿਸ ਤਰ੍ਹਾਂ ਹੁੰਦੇ ਆ ਨਾ, ਚਾਂਦੀ ਦੇ ਨਾਲ ਮੋਤੀ ਬਲੈਕ ਕਲਰ ਦੇ ਹੁੰਦੇ ਆ, ਉਹ ਵਾਲੇ ਸੀਗੇ। ਇੱਕ ਕੜਾ ਸੀ ਚਾਂਦੀ ਦਾ ਮੇਰੇ ਬੇਟੇ ਦਾ। ਫਿਰ ਮੈਂ ਸਾਰਾ ਕੁਛ ਇਹ ਸੰਭਾਲ ਕੇ ਰੱਖਤਾ। ਥੋੜ੍ਹੀ ਦੇਰ ਬਾਅਦ ਇਹ ਕਹਿਣ ਲੱਗ ਗਈ, ਕਹਿੰਦੀ ਮੇਰਾ ਮੰਮਾ ਨਹੀਂ, ਮੈਂ ਪਾਣੇ ਨਹੀਂ, ਪਾਣੇ ਨਹੀਂ, ਇਹਨਾਂ ਨੂੰ ਉਤਾਰੋ। ਫਿਰ ਮੈਂ ਕਿਹਾ ਚਲੋ ਮੈਂ ਉਤਾਰ ਦਿੰਦੀ ਹਾਂ। ਕਹਿੰਦੀ ਨਹੀਂ, ਇਹਨੂੰ ਉਤਾਰੋ, ਅੱਛੇ ਨਹੀਂ ਲੱਗਦੇ। ਪਾਉਂਦੀ ਨਹੀਂ ਕੁਛ ਵੀ ਨਹੀਂ, ਕੜੇ ਵਗੈਰਾ ਕੁਛ ਵੀ ਨਹੀਂ ਪਾਉਂਦੀ ਹੱਥ ਦੇ ਵਿੱਚ। ਸੋ ਫਿਰ ਮੈਂ ਉਤਾਰ ਤੇ ਫਿਰ ਮੈਨੂੰ ਮਾਰਨ ਲੱਗ ਗਈ, ਕਹਿੰਦੀ ਨਹੀਂ ਮੰਮਾ ਉਤਾਰੋ ਇਹਨਾਂ ਨੂੰ। ਤੇ ਮੈਂ ਫਿਰ ਉਤਾਰਤੇ ਸੀ।
ਫਿਰ ਖੁਸ਼ ਹੋ ਗਈ। ਮੈਂ ਕਿਹਾ, "अब ठीक है?" कहती, "हाँ मम्मा, अब ठीक है।" अब ਦੇਖਣਾ ਕਿਸ ਤਰ੍ਹਾਂ ਮਤਲਬ ਕਿ ਐਕਸ਼ਨ ਕਰਕੇ ਦੱਸਦੀ ਹੈ, ਕਹਿੰਦੀ, "हाँ, अब ठीक है, अब ठीक है।" अब मैंने बोला कि हाँ, ਹਾਈ ਕਰ ਦੋ, ਤੋ ਸਾਰਿਆਂ ਨੂੰ ਇਹਨੇ ਹਾਈ ਕੀਤੀ ਹੈ, ਫਿਰ ਫਲਾਈਂਗ ਕਿਸ ਕੀਤੀ ਹੈ, ਫਿਰ ਲਾਸਟ 'ਚ ਕਰ ਦੇਗੀ ਬਾਏ ਬਾਏ। ਸੋ ਇਹ ਮੇਰੀ ਅੱਜ ਦੀ ਵੀਡੀਓ ਸੀ, ਛੋਟਾ ਜਿਹਾ vlog. I hope ਤੁਹਾਨੂੰ ਅੱਛਾ ਲੱਗਿਆ ਹੋਵੇਗਾ। ਅਗਰ ਅੱਛਾ ਲੱਗਿਆ ਤਾਂ ਪਲੀਜ਼ ਸਬਸਕ੍ਰਾਈਬ ਕਰੀਏ। Thank.